ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨੂ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਆ ਤੋਕੜ ਗੱਭਣ ਚੱਕ ਪਾਸ ਮੱਝ ਤੁਹਾਨੂੰ ਦਿਖਾਉਣੀ ਹੈ
ਕੱਦ ਘੱਟ ਪੂਰਾ ਜੀ।
ਤੇ ਇੱਕ ਆ ਸੂਈ ਸਵਾਈ ਗਾਂ ਤੁਹਾਨੂੰ ਦਿਖਾਵਾਂਗੇ। ਬਾਕੀ ਇਹ ਆ ਵੀ ਦੋਵੇਂ ਸੂਈਆਂ, ਆਪਣੀ ਇੱਥੇ ਆ ਕੇ ਤਸੱਲੀ ਕਰਕੇ ਵੇਚ ਚਾਖ ਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ।
ਚਲੋ ਵਧੀਆ ਚਾਹੀਦਾ ਜੀ।
ਹਾਂ, ਨਾਮ ਸੋਨੂੰ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਨਾਮ ਦੱਸ ਦਿਓ ਇੱਕ ਵਾਰੀ ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਠੀਕ ਆ।
ਹਾਂਜੀ, ਅੱਜ ਚਾਰ ਹੀ ਮੱਝਾਂ ਤੇ ਦੋ ਵੇਗੀਆਂ ਤੁਹਾਡੇ ਆਉਣ ਤੋਂ ਪਹਿਲਾਂ, ਸੂਈ ਤਾਜੀ ਸੀ ਤੇ ਦੋ ਇੱਕ ਤੋਕੜੀ ਸੀ, ਦੋ ਵੇਗੀਆਂ ਜੀ।
ਤੇ ਕਿੰਨੀਆਂ ਅੱਜ? ਦੋ ਹੀ ਆ? ਅੱਛਾ, ਉਹ ਜੋੜਾ ਚੱਲ ਗਿਆ ਨਾ ਤੇ ਹੁਣ ਦੋ ਹੀ ਰਹਿ ਗਈਆਂ ਵਾ।
ਹਾਂ, ਦੋ ਹੀ ਰਹਿ ਗਈਆਂ।
ਆ ਤੋਕੜ ਗੱਭਣ ਚੱਕ ਪਾਸ ਆ।
ਇਹ ਚੈੱਕ ਪਾਸ ਭਾਜੀ ਚੌ ਮਹੀਨੇ ਦੀ, ਚੌ ਤੋਂ ਦੋ ਚਾਰ ਦਿਨ ਘੱਟ ਹੀ ਜੇ।
ਅੱਛਾ। ਅੱਛਾ,
ਦੁੱਧ ਕੋ ਪੰਜ ਕਿਲੋ ਹੋਊਗਾ, ਆਪਾਂ ਚਾਰ ਕਿਲੋ ਗਰੰਟੀ ਦੇਵਾਂਗੇ।
ਠੀਕ ਹੈ।
ਤੇ ਮੱਝ ਪਿਛਲੇ ਸੂਏ ਬੜੀ ਮਹਿੰਗੀ ਲੈਂਦੀ ਬੰਦਿਆਂ ਨੇ, ਪਰ ਸਾਂਭੀ ਦੀ ਸੇਵਾ ਕਰੋ, ਕੱਦ ਕਾਠ ਪੂਰਾ ਜਿਹਦਾ।
ਅੱਛਾ, ਸੱਜਣ ਨੇ ਕਿੰਨਾ ਕੁ ਚਵਾਇਆ ਦੁੱਧ?
ਸੱਜਰ ਨੇ ਉਦੋਂ ਦੇ ਚਵਾਇਆ ਚੌਦਾਂ ਪੰਦਰਾਂ ਕਿਲੋ, ਪਰ ਉਹਨਾਂ ਸਾਂਭੀ ਨਹੀਂ ਮੱਝ, ਤੁਹਾਨੂੰ ਸੇਵਾ ਕਰੋ ਚਲੀ ਰੁੜ ਗਈ ਥੋੜੀ ਜਿਹੀ।
ਅੱਛਾ, ਕੱਦ ਕਾਠ ਪੱਖੋਂ ਚੰਗੀ ਆ ਤੇ ਪਰ ਸਾਂਭੀ ਨਹੀਂ ਆ ਮੱਝ, ਘੱਟ ਸਾਂਭੀ ਆ।
ਹਾਂ,
ਇਹ ਆ ਵੀ ਚਲੋ ਇੱਕ ਤੇ ਸਿਆਲ ਸਿਆਲ ਘਰ ਦਾ ਚਾਹ ਪਾਣੀ ਦਾ ਸਾਰੀ ਜਾਊਗੀ ਤੇ ਗਰਮੀਆਂ 'ਚ ਇਹਨੇ ਫੇਰ ਸੱਜਰ ਹੋ ਜਾਣਾ ਵਾ।
ਆ ਗਈ ਭਾਈ, ਓਕੇ ਆ ਕਹਿੰਦੇ ਕੁੜੀ ਆ ਵੀ। ਆਹੋ, ਤੋਰੀ ਮੱਝ ਮੂੰਹ ਮਾਂ ਦੁੱਧ ਲੈ ਹੜਾ।
ਆਹ ਦੇਖ ਸਕਦੇ, ਦੰਦ ਸਾਰੇ ਕਾਇਮ ਆ ਪੂਰੇ। ਚਲੋ
ਬਾਕੀ ਸਿੰਗ ਸੁੰਗ ਚੰਗੀ ਆ, ਸਾਰੀ ਸੋਹਣੀ ਆ, ਕੱਦ ਕਾਠ ਪਾਲੀ ਪੂਰੀ ਮੱਝ ਆ, ਸਾਹਮਣ ਵਾਲੀ ਬਸ। ਦੇਖੋ ਤੋਰ ਤਾਂ ਵੇਖੋ ਤੁਸੀਂ ਦਾ। ਤੇ ਸੱਜਰ ਭਾਈ ਪਿਛਲੇ ਸੌ ਪਚਾਨਵੇਂ ਹਜ਼ਾਰ ਦੀ ਬੰਦੇ ਨੇ ਲਈ ਏ, ਪਚਾਨਵੇਂ ਹਜ਼ਾਰ ਦੀ ਆਈ ਹੈ ਪਿਛਲੇ ਸੂਏ।
ਆਹ ਥਣ ਵੀ ਇਹਦੇ ਦੇਖ ਸਕਦੇ ਲਾਗੇ ਤੋਂ। ਠੀਕ ਹੈ ਜੀ। ਆਹ ਦੇਖ ਸਕਦੇ ਥਣ ਤੇ ਮਿਲਕ ਮੈਨੂੰ ਵੀ ਚੰਗੀ।
ਬਾਕੀ ਕੋਈ ਘਰ ਵਾ ਥਣ ਓਕੇ, ਭੂਰ ਛੱਟਾ ਕੋਈ ਨਹੀਂ ਹੈਗਾ
ਤੇ ਉਸ ਤਰ੍ਹਾਂ ਵੀਰ ਜੀ ਥਣ ਤੁਹਾਨੂੰ ਓਕੇ ਸਾਰੇ?
ਭਾਜੀ। ਥਣ ਆਇਆ ਚੋ ਕੇ ਖੜੇ ਚਵਾ ਗਏ।
ਠੀਕ ਆ।
ਹਾਂ,
ਤੇ ਮੁੱਲ ਫਿਰ ਇਹਦਾ?
ਮੁੱਲ ਭਾਈ ਉਹ ਤੇ ਚਲੋ ਗਰਮੀ ਤਾਂ ਸੁਣਾ ਵਾ ਤੇ ਤੁਹਾਨੂੰ ਪਤਾ ਗਰਮੀ ਕੱਦ ਕਾਠ ਦੀ ਮਹੀਂ ਇਹ ਨਹੀਂ ਕੋਈ ਲਿੱਸੀ, ਪੂਰੀ ਵਧੀਆ ਮਹੀਂ ਆ, ਪੂਰੀ ਹਜੇ ਕਾਇਮ ਆ।
ਹਾਂਜੀ ਹਾਂਜੀ।
ਹੁਣ ਦੇ ਦਈਏ ਭਾਈ ਅੜਤਾਲੀ ਹਜ਼ਾਰ ਦੀ।
ਅੜਤਾਲੀ ਹਜ਼ਾਰ ਦੀ।
ਹਾਂ, ਸੰਤਾਲੀ ਹਜ਼ਾਰ ਦੀ ਭਾਈ ਦੇ ਦਾਂਗੇ ਮੱਝ।
ਕਰਨਾ ਵਿੱਚ ਮਾਨਤਾਨ ਹੋਰ?
ਹਾਂ ਨਾ, ਹਾਂ, ਮੌਕੇ ਤੇ ਚਲੋ ਦੋ ਚਾਰ ਸੌ ਮਾਨਤਾਨ ਹੋ ਜਾਊਗਾ।
ਅੱਛਾ, ਚਲੋ ਬਾਕੀ ਮੌਕੇ ਤੇ ਹੋਰ ਕਰ ਦੋਗੇ।
ਬਾਕੀ ਕੱਦ ਕਾਠ ਵਾਲੀ ਵੇਖੋ, ਖੱਡੇ ਖੱਡੇ ਵੇਖੋ, ਚੰਗੇ ਵਧੀਆ ਲੱਗੇ ਹਨਾ। ਇਹ ਨਹੀਂ ਕੋਈ ਉਦਾਂ ਮਾੜੀ, ਵੇਖੋ ਥਾਂ ਦੀ ਵੀ ਚੰਗੀ ਹੈ।
ਬਾਕੀ ਮਿਲਕ ਮੈਨੂੰ ਵੀ ਚੰਗੀ ਲੱਗੀ ਆ।
ਹੂੰ
ਬਾਕੀ ਚਲੋ ਕੋਈ ਫੋਨ ਲਾਊਗਾ ਤੇ ਮਾਨਤਾਨ ਮੌਕੇ ਤੇ ਹੋ ਜਾਊਗਾ ਹੋਰ।
ਹਾਂਜੀ,
ਤੇ ਹੁਣ ਆ ਗਾਂ ਬਾਰੇ ਵੀ ਦੱਸ ਦਿਓ।
ਆਹ ਗਾਂ ਜੀ, ਇਹ ਸੂਈ ਜੇ ਆ ਜੇ, ਸੂਈ ਜੇ ਇਹ ਹੋ ਕੋਈ ਬੁਲਾ ਲਓ ਵੀਹ ਦੇ ਲਾ ਲੇ, ਕੋਈ ਪੱਚੀ ਲਾ ਲੇ।
ਮਹੀਨੇ ਦੇ ਲਾਗੇ ਦਾ ਬੱਚਾ ਜਿਹੜਾ ਹੈਗਾ ਹੀ ਆ ਫਿਰ ਵੀ।
ਹਾਂ, ਵੱਛੀ ਮਗਰ ਦੇ। ਤੇ ਦੁੱਧ ਦਾ ਘੱਟੋ ਘੱਟ ਪੰਜ ਸੈਂਪਲ, ਸਾਢੇ ਪੰਜ ਛੇ ਸੈਂਪਲ ਦੁੱਧ ਇਹਦਾ, ਸਾਢੇ ਪੰਜ ਸੈਂਪਲ ਤੋਂ ਵੱਧ, ਸਾਢੇ ਪੰਜ ਹੋ ਜੇ ਪੰਜ ਸੈਂਪਲ ਹੁੰਦਾ ਇਹਦਾ।
ਤੇ ਦੁੱਧ ਕਿੰਨਾ? ਅੱਛਾ, ਠੀਕ ਹੈ ਜੀ।
ਦੁੱਧ ਵੀ ਚਿੱਟਾ ਮੱਝਰ ਦਾ ਸੰਘਣਾ, ਕੋਈ ਵੰਗਾ ਨਹੀਂ, ਕੋਈ ਨਹੀਂ।
ਠੀਕ ਆ,
ਵੱਛੀ ਛੱਡੋ ਚੋ।
ਤੋਰੋ ਫਿਰ ਇਹਨੂੰ।
ਹਾਂ, ਵੱਛੀ
ਬਾਕੀ ਸੰਘਣੇ ਦੁੱਧ ਵਾਲੀਆਂ ਗਾਵਾਂ ਹੁੰਦੀਆਂ ਇਹੋ ਜਿਹੀਆਂ।
ਲਿਆ ਬੱਚਾ ਖੋਲ ਕੇ ਮੜੀ ਧਾਰਾ ਬਣਾ ਦਈਏ ਭਾਜੀ। ਬੱਚਾ ਲਿਆ ਓਏ।
ਦੇ ਦੇ ਧਾਰਾਂ ਦਿਖਾ ਦਈਏ, ਠੰਡੀ ਸੀਲ ਦਾ ਪਤਾ ਲੱਗ ਜਾਂਦਾ। ਤੇ ਉਸ ਤਰ੍ਹਾਂ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਭਾਈ ਕੋਲ ਲੀਟਰ ਵਾਲਾ ਹੋਊਗਾ ਅੱਠ ਕਿਲੋ, ਜਿਹੜਾ ਕੰਡੇ ਵਾਲਾ।
ਅੱਛਾ, ਠੀਕ ਆ।
ਹਾਂ, ਅੱਠਾਂ ਤੋਂ ਬਾਹਰ ਉੱਪਰ ਆਪਾਂ ਅੱਠ ਹੀ ਕਰਕੇ ਦਵਾਂਗੇ
ਅੱਠ ਕਿੱਲੋ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਹੈ। ਬਾਕੀ ਬੱਚਾ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝ ਨਾਲ ਲਾ ਲੇ ਕਿੰਨੇ ਕੁ ਚਿਰ ਦਾ ਵਾ।
ਭਾਈ। ਹੈ ਨਿੱਕਾ ਜਿਹਾ, ਵੀਡੀਓ 'ਚ ਵੱਡਾ ਹੋਣਾ ਹੈ, ਛੋਟਾ ਜਿਹਾ ਬੱਚਾ ਨਿੱਕਾ ਜਿਹਾ ਤਾਂ ਅਗਲੇ ਥੱਲੇ ਧਰਤੀ ਦੇ ਸਾਰੀਆਂ ਦੋ ਗਿੱਠਾਂ ਨਾਲ ਕੁੜੀ ਆ ਵਾਲੇ।
ਠੀਕ ਹੈ, ਠੀਕ ਆ।
ਹਾਂ,
ਬੰਦ ਹੋ ਜੀ ਫਿਰ ਇਹਨੂੰ।
ਵਾਦੇ ਫਿਰ ਗਾੜੀ।
ਹਾਂ, ਦੇਖ ਸਕਦੇ ਥਾਣੇ ਦੇ ਲਾਗੇ ਤੋਂ। ਕੋਈ ਰੱਸੀ ਰੁੱਸੀ ਨਹੀਂ ਪਾਉਣੀ।
ਕੋਈ ਪੰਗਾ ਨਹੀਂ ਭਾਈ, ਕੁਛ ਨਹੀਂ, ਏਦਾਂ ਹੀ ਭਾਜੀ।
ਅੱਛਾ,
ਉਹਨੇ ਇਹਨੂੰ ਪਤਾ ਰਹਿਣ ਦੇ।
ਅਗਲੇ ਥਣਾਂ ਦਾ ਵੀ ਚਵਾ ਦਿਖਾ ਦਿਓ ਵੀਰ ਜੀ ਫਿਰ।
ਚੋਰ ਵਾਲੀ ਮੈਂ ਚਵਾਈ ਮਾਰੀ ਕਰਾਈ ਦੀ ਥੋੜੀ ਜਿਹੀ।
ਤੇ ਅਗਲੇ ਥਣਾਂ ਦਾ ਵੀ ਚਵਾ ਦੇਖ ਸਕਦੇ ਜੀ ਇਹਦਾ। ਬਾਕੀ ਹੈਗੀ ਠੰਡੀ ਸੀਲ ਆ। ਚਵਾ ਹੀ ਦਿਖਾਇਆ ਜਿਹੜਾ ਆਪਾਂ ਤੁਹਾਨੂੰ ਉਤਰਾ ਹੀ।
ਉਹ ਚੋਰ ਦਿੱਤੀ ਭਾਈ ਆਪਾਂ ਉਦਾਂ ਦੇ।
ਠੀਕ ਹੈ ਜੀ। ਉਹ ਬੱਚੇ ਜੋਗਾ ਵੀ ਛੱਡ ਦਿਓ, ਬੱਚੇ ਜੋਗਾ ਵੀ ਛੱਡ ਦਿਓ ਕੁਛ।
ਹਾਂਜੀ, ਬੱਚੇ ਕੋ ਮਗਰ ਵਾਧੂ ਲਾ ਲਈ ਹੈ। ਆ ਲਓ ਵੀਰ ਜੀ।
ਠੀਕ ਹੈ।
ਹੂੰ ਮੁੱਲ ਵੀਰ ਜੀ ਦੇਵਾਂਗੇ ਸਾਢੇ ਪੰਜੀ ਹਜ਼ਾਰ ਦੀ, ਸਾਢੇ ਪੰਜੀ ਹਜ਼ਾਰ ਦੀ ਭਾਈ, ਪੰਜੀ ਹਜ਼ਾਰ ਦੀ ਭਾਈ, ਹਾਂ ਨਾ ਦੇ ਦਾਂਗੇ।
ਤੇ ਮੁੱਲ ਫਿਰ ਇਹਦਾ? ਹਾਂਜੀ, ਸਾਢੇ ਪੰਜੀ ਹਜ਼ਾਰ ਦੀ। ਅੱਛਾ, ਪੰਜੀ ਹਜ਼ਾਰ।
ਦੁੱਧ ਮੇਰੇ ਘਰੋਂ ਕੋਈ ਅੱਠ ਕਿਲੋ ਲੀਟਰ ਮਾਰ ਕੇ ਠੰਡਾ ਕਰਕੇ ਖੜੇ। ਆਹ ਵੇਖ ਲਓ ਦੁੱਧ,
ਠੀਕ ਹੈ। ਤੇ ਬਾਕੀ ਇਹ ਆ ਵੀ ਸੰਘਣਾ ਦੁੱਧ ਆ ਇਹਦਾ, ਚਿੱਟੇ ਰੰਗ ਦਾ ਦੁੱਧ ਆ।
ਹਾਂ ਦੁੱਧ ਮੱਝਾਂ ਵਰਗਾ ਵੇਖੋ, ਤੁਹਾਨੂੰ ਮਤਲਬ ਕੋਈ ਖਾਲੀ ਨਾ ਤੁਹਾਨੂੰ ਚੈੱਕ ਕਰਾ, ਚਿੱਟਾ ਦੁੱਧ ਮੱਝਾਂ ਵਰਗਾ ਵੇਖੋ, ਇਹ ਨਹੀਂ ਕੋਈ ਉਦਾਂ ਪਾਣੀ ਦਾ ਪਤਲਾ ਦੁੱਧ ਆ।
ਆ ਵੇਖ ਸਕਦੇ ਜੀ।
ਆਹ ਵੇਖੋ,
ਬਾਕੀ ਤੁਸੀਂ ਆਪਣੀ ਸਮਝ ਕਰਨੀ ਹੈ, ਆਪਣਾ ਵੇਖ ਚਾਖ ਕੇ ਹੀ ਪਸ਼ੂ ਖੜਨਾ।
ਆਹ ਵੇਖੋ, ਚਿੱਟਾ ਦੁੱਧ ਜੇ, ਕੋਈ ਇਹ ਨਹੀਂ ਪਤਲਾ ਆ।
ਠੀਕ ਹੈ। ਬਾਕੀ ਆਪਣੀ ਤਸੱਲੀ ਕਰੋ ਤੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਖੜੋ ਜੀ।